ਬੜੀ ਬੜੀ ਅੱਜ ਇਹ ਦੇਖੇ ਕਰਾ। ਅੱਜ ਜੀ ਸਨਮਾਨਿਤ ਕੀਤੇ ਸਰ ਕੇ ਉਹ ਖੜੇ ਹੋ ਦੇ ਦਿੱਤੇ ਗਏ ਤੇ ਕੀ ਜਨਾ ਚੁਦੇ ਨੇ। ਦੇਖੋ ਸਾਰੇ ਤੋਂ ਪਹਿਲਾਂ ਤੇ ਮੈਂ ਸੁਮੋਚੀ ਹਾਈ ਕਮਾਂਡ ਦਾ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਤੈ ਦਿਲੋਂ ਧੰਨਵਾਦ ਕਰਦਾ ਕਿ ਬੜੇ ਲੰਮੇ ਸਮੇਂ ਤੋਂ ਜਿਹੜੀ ਅੱਜ ਸ਼ਹਿਰ ਵਾਲਿਆਂ ਨੂੰ ਵੀ ਢੀਕ ਸੀਗੀ ਔਰ ਇਲਾਕੇ ਵਾਲਿਆਂ ਨੂੰ ਵੀ ਢੀਕ ਸੀ। ਬਹੁਤ ਮouziz ਹਸਤੀਆਂ ਜਿਹੜੀਆਂ ਅੱਜ ਦੋ ਜਿਹੜੀਆਂ ਬੜੇ ਮਹਤਵਪੂਰਨ ਸੱਜਣ ਨੇ ਔਰ ਸ਼ਹਿਰ ਦੀ ਵਿੱਚ ਜਿਨ੍ਹਾਂ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਇਸ ਸ਼ਹਿਰ ਦੀ ਤਰੱਕੀ ਦੇ ਵਿੱਚ ਸਭ ਤੋਂ ਪਹਿਲਾਂ ਤੇ ਮਨੋਜ ਕੁਮਾਰ ਟਿਮਾ ਜੀ ਨੂੰ ਅੱਜ ਪੀਏਸੀ ਦੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਨੇ ਬਾਦਲ ਸਾਹਿਬ ਨੇ ਬਣਾ ਕੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਦੂਸਰਾ ਤਰਨਤਨ ਜ਼ਿਲ੍ਹੇ ਦੇ ਜਿਹੜੇ ਸ਼ਹਿਰੀ ਪ੍ਰਧਾਨ ਆ ਉਹ ਸਰਬਜੀਤ ਸਿੰਘ ਲਾਲੀ ਜੀ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਸਾਹ ਸੁਖਬੀਰ ਸਿੰਘ ਜੀ ਬਾਦਲ ਨੇ ਉਹਨਾਂ ਨੂੰ ਅੱਜ ਇਹ ਅਹੁਦਾ ਦੇ ਕੇ ਨਵਾਜਿਆ ਸਾਰ ਨੂੰ ਪਹਿਲਾਂ ਤੇ ਮੈਂ ਸਮੁੱਚੀ ਲੀਡਰਸ਼ਿਪ ਦਾ ਤੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਦੂਸਰਾ ਅੱਜ ਜਿਹੜੀ ਉਹਨਾਂ ਨੇ ਸਿਲੈਕਸ਼ਨ ਕੀਤੀ ਆ ਹੋਰ ਵੀ ਵਰਕਰ ਸਹਿਬਾਨ ਨੇ ਹੋਰ ਵੀ ਇਲਾਕੇ ਵਾਲੇ ਨੇ ਜਿਨ੍ਹਾਂ ਨੂੰ ਹੁਣ ਸਮੇਂ-ਸਮੇਂ ਦੇ ਉੱਤੇ ਜਿਹੜਾ ਕੋਈ ਕੰਮ ਕਰੂਗਾ ਉਸ ਤਰੀਕੇ ਨਾਲ ਆਉਧਿਆਂ ਨਾਲ ਨਵਾਜਿਆ ਜਾਊਗਾ ਪਰ ਜਿਹੜੇ ਪਿਛਲਾ ਸਮਾਂ ਜਿਹੜਾ ਲੰਘਿਆ ਜਿਹੜੇ ਤਰੀਕੇ ਨਾਲ ਇਹਨਾਂ ਨੇ ਇਹਨਾਂ ਦੀ ਕਾਰਗੁਜ਼ਾਰੀ ਸੀ ਇਹਨਾਂ ਦੇ ਕੰਮ ਸੀਗੇ ਉਹਨਾਂ ਦੇ ਤਹਿਤ ਉਹਨਾਂ ਨੇ ਆਉਧਾ ਦੇ ਕੇ ਅੱਜ ਨਵਾਜਿਆ ਮੈਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦਾ ਜੀ ਜਿਹੜੀ ਪ੍ਰਧਾਨ ਦੀ ਜ਼ਿੰਮੇਵਾਰੀ ਸੰਭਾਲੀ ਹੈ ਹੁਣ ਪੰਜਾਬ ਦੀ ਜ਼ਿੰਮੇਵਾਰੀ ਮਿਲੀ ਹੈ ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ ਤੁਸੀਂ ਜਿਹਨੋਂ ਦੇ ਪ੍ਰਧਾਨ ਸਾਹਿਬ ਨੂੰ ਕੀ ਮਿਲ ਕੇ ਪਟਾਲ ਕਿਸ ਤਰ੍ਹਾਂ ਸਹਿਯੋਗ ਕਰੋਗੇ ਮੈਂ ਤਰਨ ਤਰਨ ਦੀ ਮਤਲਬ ਸਪੂਚੀ ਜਿਹੜੀ ਟੀਮ ਆ ਇਹਨਾਂ ਦਾ ਬਹੁਤ ਜ਼ਿਆਦਾ ਪ੍ਰਧਾਨ ਸਾਹਿਬ ਦਾ ਆਪਣੇ ਐਮਐਲਏ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਔਦਾ ਦੇ ਕੇ ਸਾਡੇ ਦੇ ਮਾਣ ਸਾਨੂੰ ਪ੍ਰਗਟਿਆ ਵਾ ਤੇ ਅਸੀਂ ਇਹਨਾਂ ਦੀ ਮਾਨ ਤੇ ਪੂਰਾ ਖਰਾ ਉਤਰਾਂਗੇ ਤੇ ਪਾਰਟੀ ਲਈ ਪੂਰੀ ਤਨਮਾਨ ਨਾਲ ਤੁਹਾਡੇ ਨਾਲ ਕੰਮ ਕਰਾਂਗੇ ਜੇ ਲੋਕ ਸਭਾ ਦੇ ਇਲੈਕਸ਼ਨ ਆ ਰਹੀਆਂ ਕਿਸ ਤਰ੍ਹਾਂ ਤੁਹਾਡੀ ਕੋਈ ਜੋ ਜੋ ਡਿਊਟੀਆਂ ਸਾਡੀ ਪਾਰਟੀ ਲਾਉਗੀ ਉਹ ਪਹਿਲਾਂ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ ਲਓ ਜੀ 10 ਮਿੰਟ ਨੰਨੀ ਭਾਜੀ ਅੱਜ ਤੁਹਾਨੂੰ ਜਿਹੜਾ ਅਚੈਰੀ ਪੜ੍ਹਾ ਦਿੱਤੀ ਗਈ ਜਿਹੜੀ ਦਿੱਤੀ ਗਈ ਹੈ ਡਿਊਟੀ ਸਾਡੇ ਨਾਲ ਪਹਿਲਾਂ ਮੈਂ ਸਭ ਤੋਂ ਧੰਨਵਾਦ ਦਿਆਂ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਪਤੋ ਬਾਅਦ ਸਰਦਾਰ ਵਿਕਰਮਜੀਤ ਸਿੰਘ ਮਗੀਠੀਆ ਸਾਹਿਬ ਦਾ ਤੇ ਸਾਡੇ ਸੁਪਰੀਮੋ ਸਾਡੇ ਦਿਲਾਂ ਦੀ ਧੜਕਣ ਸਰਦਾਰ ਹਰਮੀਤ ਸਿੰਘ ਸੰਧੂ ਜਿਨ੍ਹਾਂ ਨੇ ਇਹ ਮੇਰੀ ਕਾਬਲੀਅਤ ਵਿੰਦੇ ਹੋਏ ਜਾਂ ਮੇਰਾ ਜਨਤਾ 'ਚ ਪਿਆਰ ਵਿੰਦੇ ਹੋਏ ਇਹ ਮੈਨੂੰ ਅਹੁਦਾ ਨਵਾਜਿਆ ਮੈਂ ਇਹ ਪੂਰੀ ਤਨਦੇਈ ਨਾਲ ਭਾਵਾਂਗਾ ਤੇ ਇਹਨਾਂ ਦਾ ਸ਼ੁਕਰਗੁਜ਼ਾਰ ਬਹੁਤ ਇਹ ਤੋਂ ਲੋਕ ਸਭਾ ਤੋਂ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ ਠੀਕ ਹੈ ਜੀ ਆਪਣੇ ਕਈ ਪਾਰਟੀਆਂ ਨੇ ਉਮੀਦਵਾਰੀ ਖੜੀ ਕਰਦੇ ਆ ਹਾਂ ਜੀ ਫਿਰ ਹੁਣ ਤੁਸੀਂ ਕਿਸ ਤਰ੍ਹਾਂ ਉਹ ਆਪਣੀ ਮੈਮ ਸ਼ੁਰੂ ਕਰੋਗੇ ਕਿ ਤੁਸੀਂ ਹੁਣ ਦੋਵੇਂ ਆਪਣੀ ਜ਼ਿੰਮੇਵਾਰੀ ਸੰਭਾਲੀ ਹੈ ਵੇਖੋ ਜੀ ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਇਹ ਸਹਿਯੋਗ ਕਰਦੇ ਰਹੇ ਹਾਂ ਜਿਸ ਤਰ੍ਹਾਂ ਮਿਹਨਤ ਕਰਦੇ ਹਾਂ ਹੁਣ ਜ਼ਿੰਮੇਵਾਰੀ ਜਿਹੜੀ ਉਹਦੇ ਤੇ ਦਿੱਤੀ ਗਈ ਆ ਉਹਦੀ ਤਨਦੇਈ ਨਾਲ ਨਿਭਾ ਕੇ ਮਹੱਲਾ ਨਵਾਇਜ ਜਿਹੜੇ ਮਹੱਲਾ ਕਮੇਟੀਆਂ ਬਣਾਵਾਂਗੇ ਤੇ ਮਹੱਲੇ 'ਚ ਜੋ ਤਰਨਤਾਰਨ ਵਿਕਾਸ ਕਰਾਇਆ ਸੁਨੋ ਆਪਣੀ ਆਕਾਲੀ ਦਲ ਨੇ ਸਰਦਾਰ ਹਰਮੀਤ ਸਿੰਘ ਸੰਧੂ ਨੇ ਉਹਦੇ ਤਹਿਤ ਲੋਕਾਂ ਨੂੰ ਘਰ-ਘਰ ਜਾ ਕੇ ਦੱਸਾਂਗੇ ਵਕਾਫ ਦੇ ਨਾਂ ਤੇ ਅਸੀਂ ਵੋਟਾਂ ਲਵਾਵਾਂਗੇ ਜੀ ਤੁਸੀਂ ਆਪਣੀ ਨਵੀਂ ਟੀਮ ਕਿਦੇ ਦੇ ਤਿਆਰ ਕਰ ਲਓ ਬਸ ਇਹ ਅੱਜ ਤੋਂ ਸ਼ੁਰੂ ਹੋ ਗਿਆ ਅੱਜ ਜੋ ਜ਼ਿੰਮੇਵਾਰੀ ਮਿਲੀ ਹੈ ਇਸ ਤੋਂ ਬਾਅਦ ਹੁਣ ਨਵੀਂ ਟੀਮ ਤਿਆਰ ਹੋਗੀ